ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਗੱਲ ਕਰਾਂਗੇ ਪੰਜਾਬ ਦੇ ਸੰਦਰਭ 'ਚ, ਪ੍ਰਸੰਗ 'ਚ ਦੋ ਅਹਿਮ ਮੁੱਦਿਆਂ ਦੀ, ਸਿਆਸਤ ਨਾਲ ਹੀ ਜੁੜੇ ਨੇ। ਮੁੱਖ ਮੰਤਰੀ bhagwant mann ਨੇ ਸਖਤ ਸ਼ਬਦਾਂ ਵਿੱਚ ਇਤਰਾਜ਼ ਦਰਜ ਕਰਵਾ ਦਿੱਤਾ ਹੈ ਕਿ ਗਣਤੰਤਰ ਦਿਹਾੜੇ ਮੌਕੇ ਜਾਂ ਸੁਤੰਤਰਤਾ ਦਿਹਾੜਾ ਆਉਂਦਾ ਹੈ ਤਾਂ ਝਾਕੀ ਆ ਜਿਹੜੀ ਉਹ ਕਿਉਂ ਰੱਦ ਕੀਤੀ ਜਾਂਦੀ ਹੈ? ਸਾਡੀਆਂ ਕੁਰਬਾਨੀਆਂ ਹੋਣ ਤੇ ਉੱਥੇ ਦਿਖਾਈਆਂ ਨਾ ਜਾਣ, ਇਹ ਤਾਂ ਸਰਾਸਰ ਧੱਕਾ ਹੈ। ਇਸ ਦੇ ਪਿੱਛੇ ਵਜ੍ਹਾ ਕੀ ਹੈ? ਮੁੱਖ ਮੰਤਰੀ ਨੇ ਜਿਹੜਾ ਜਵਾਬ ਦਿੱਤਾ ਕੀ ਉਹ ਕਾਫੀ ਹੈ? ਇਸ ਦੇ ਉੱਤੇ ਗੱਲ ਕਰਾਂਗੇ। ਨਾਲ ਗੱਲ ਕਰਾਂਗੇ ਜੋ ਦੇਰ ਸ਼ਾਮ ਤੱਕ ਚੱਲਦੀ ਰਹੀ ਮੀਟਿੰਗ ਕਾਂਗਰਸ ਦੀ ਦਿੱਲੀ ਦੇ ਵਿੱਚ। ਪੰਜਾਬ ਦੀ ਲੀਡਰਸ਼ਿਪ ਹੈ ਕਾਂਗਰਸ ਦੀ, ਉਹ ਦਿੱਲੀ ਜਾਂਦੀ ਹੈ, ਪੀਏਸੀ ਦੀ ਮੀਟਿੰਗ ਸੀ, ਉਸ ਵਿੱਚ ਕੀ ਕੁਝ ਚਰਚਾ ਹੋਈ ਹੈ, ਅੰਦਰ ਦੀ ਗੱਲ ਕੀ ਹੈ, ਉਸ ਦੇ ਉੱਤੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਗੱਲ ਕਰੀਏ ਜੀ ਝਾਕੀ ਨੂੰ ਲੈ ਕੇ। ਹਾਲਾਂਕਿ ਪਹਿਲਾਂ ਵੀ ਰੱਦ ਹੋਈਆਂ ਤੇ ਉਦੋਂ ਵੀ ਸਿਆਸਤ ਬੜੀ ਹੋਈ, ਪਰ ਇਸ ਵਾਰ ਜਿਹੜਾ ਮੁੱਖ ਮੰਤਰੀ ਨੇ ਜਵਾਬ ਦਿੱਤਾ ਕੇਂਦਰ ਸਰਕਾਰ ਨੂੰ ਜਾਂ ਭਾਜਪਾ ਨੂੰ ਕਿ ਤੁਸੀਂ ਕੀ ਪੰਜਾਬ ਵਾਲਿਓ ਬੋਲੋਗੇ, ਸਟੈਂਡ ਲਓਗੇ ਪੰਜਾਬ ਦੇ ਹੱਕ ਵਿੱਚ, ਇਸ ਜਵਾਬ ਦਾ ਜਾਂ ਇਸ ਗੱਲ ਦਾ ਕੀ ਮਾਇਨੇ ਨੇ?
ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਭਾਰਤ ਸਰਕਾਰ ਕੌਣ ਹੁੰਦੀ ਆ, ਉਹ ਕੌਣ ਡਿਸਾਈਡ ਕਰੂਗੀ ਕਿ ਕਿਹੜੇ ਸੂਬੇ ਦੀ ਝਾਕੀ ਲੈਣੀ ਕਿ ਨਹੀਂ ਲੈਣੀ, ਔਰ ਹੋਰ ਹੁੰਦੀ ਕੌਣ ਆ, ਕਮੇਟੀ ਕਿਉਂ ਬਣਾਈ ਜਾਂਦੀ ਹੈਗੀ ਆ? 15 ਅਗਸਤ, 26 ਜਨਵਰੀ ਉਹ ਦਿਹਾੜੇ ਨੇ, ਹਰ ਸਟੇਟ ਨੂੰ ਝਾਕੀ ਆਉਣੀ ਚਾਹੀਦੀ ਆ, ਹਰ ਸਟੇਟ ਦਿਖਾਵੇ। ਇਹ ਠੇਕਾ ਲੈ ਲਿਆ ਭਾਰਤ ਸਰਕਾਰ ਨੇ, ਔਰ ਉਹ ਜਿਹਨਾਂ ਲੋਕਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਹੁਣ, 80% ਕੁਰਬਾਨੀਆਂ ਕੀਤੀਆਂ ਪੰਜਾਬੀ ਕੌਮ ਨੇ, ਫਾਂਸੀ ਦੇ ਰੱਸੇ ਹੱਸ ਹੱਸ ਕੇ ਚੁੰਮੇ ਨੇ, ਸਾਕਾ ਜਲ੍ਹਿਆਂ ਵਾਲੇ ਬਾਗ ਦਾ ਜਾ ਕੇ ਉੱਥੇ ਊਧਮ ਸਿੰਘ ਹੋਣੀ ਬਦਲਾ ਲੈਂਦੇ ਹੈਗੇ ਨੇ, ਤੇ ਜਿਹੜੇ ਲੋਕਾਂ ਨੇ ਅੰਗਰੇਜ਼ਾਂ ਤੋਂ ਮਾਫੀਆਂ ਮੰਗੀਆਂ ਨੇ, ਅੱਜ ਉਹਨਾਂ ਦੇ ਵਾਰਸ ਕਹਿੰਦੇ ਕਿ ਪੰਜਾਬ ਦੀ ਝਾਕੀ ਨਹੀਂ ਉੱਥੇ 26 ਜਨਵਰੀ ਤੇ ਰਹੂਗੀ। ਮਾਫੀਆਂ ਮੰਗਣ ਵਾਲਿਆਂ ਦੀਆਂ ਝਾਕੀਆਂ ਹੈ, ਪਰ ਜਿਨ੍ਹਾਂ ਨੇ ਅੰਗਰੇਜ਼ਾਂ ਦੇ ਨਾਲ ਲੜੀਆਂ, ਸ਼ਹਾਦਤਾਂ ਕੀਤੀਆਂ, ਹੱਸ ਹੱਸ ਕੇ ਫਾਂਸੀ ਦੇ ਰੱਸੇ ਚੁੰਮੇ ਨੇ, ਉਹਨਾਂ ਦੀ ਝਾਕੀ ਨਹੀਂ ਉੱਥੇ ਪੰਜਾਬ ਦਿਖੂਗੀ ਦਿੱਲੀ ਦੇ ਵਿੱਚ। ਕਿਉਂ? ਦਿੱਲੀ ਕਿਸੇ BJP ਵਾਲਿਆਂ ਦੀ, ਦਿੱਲੀ ਭਾਰਤ ਸਰਕਾਰ ਦੀ। ਭਾਰਤ ਸਰਕਾਰ ਕੌਣ ਹੁੰਦੀ ਆ? ਭਾਰਤ ਦੇ ਲੋਕਾਂ ਦੀ ਸਰਕਾਰ ਆ। ਤੇ ਕਦੋਂ ਦਾ ਡਿਸਾਈਡ ਹੋਣ ਲੱਗ ਪਿਆ? ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿੰਨੇ ਵੀ ਸਟੇਟ ਦੇ ਮੁੱਖ ਮੰਤਰੀ ਨੇ, ਉਹਨਾਂ ਨੂੰ ਇਹ ਰਿਜ਼ੈਂਟਮੈਂਟ ਸ਼ੋਅ ਕਰਨੀ ਚਾਹੀਦੀ ਆ ਕਿ ਕਮੇਟੀ ਦੀ ਲੋੜ ਕੀ ਆ, ਕਮੇਟੀ ਕਿਉਂ ਡਿਸਾਈਡ ਕਰਦੀ ਆ? ਦਿੱਲੀ ਚਾਰ ਅਫਸਰ ਬੈਠ ਕੇ ਡਿਸਾਈਡ ਕਰਨਗੇ ਕਿ ਪੰਜਾਬ ਦਾ ਸਿੱਖ ਇਤਿਹਾਸ ਕੀ ਆ, ਪੰਜਾਬ ਦਾ ਇਤਿਹਾਸ ਸ਼ਹਾਦਤਾਂ ਭਰਿਆ ਕੀ ਆ, ਉਹ ਡਿਸਾਈਡ ਕਰਨਗੇ। ਕੇਰਲਾ ਦਾ ਜਾਂ ਵੱਖ-ਵੱਖ ਸੂਬਿਆਂ ਦਾ ਤਿੰਨ ਚਾਰ ਅਫਸਰ ਨੇ, ਉਹ ਡਿਸਾਈਡ ਕਰਨਗੇ। ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਮੈਨੂੰ bhagwant mann ਸਾਹਿਬ ਦੀ ਇੱਕ ਗੱਲ ਤੇ ਯਕੀਨ ਹੁੰਦਾ ਕਿ ਜਿਹੜਾ ਵਾਰ-ਵਾਰ ਕਹਿ ਰਹੇ ਨਾ ਕਿ ਜਿਹੜਾ ਸਾਡਾ ਰਾਸ਼ਟਰੀ ਗੀਤ ਆ ਜਨ ਗਣ ਮਨ, ਉਹਦੇ 'ਚ ਜਿਹੜਾ ਆਂਦਾ ਪੰਜਾਬ ਦਾ ਨਾਮ ਆਉਂਦਾ, ਉਹ ਵੀ ਮਨਫੀ ਕਰ ਦੇਣਗੇ। ਉਹ ਦਿਨ ਦੂਰ ਨਹੀਂ ਆ। ਔਰ ਸਭ ਤੋਂ ਵੱਧ ਹੈ ਕਿ ਪੰਜਾਬ ਦੇ ਜਿਹੜੇ BJP ਨੇ, ਉਹ ਅੱਜ ਗੂੰਗੇ ਹੋ ਗਏ ਨੇ ਸਾਰੇ ਦੇ ਸਾਰੇ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਨੇ, ਚਾਹੇ ਉਹਦੇ 'ਚ ਸੁਨੀਲ ਜਾਖੜ ਸਾਹਿਬ ਨੇ, ਚਾਹੇ ਉਹਦੇ 'ਚ ਮਨਜਿੰਦਰ ਸਿੰਘ ਸਿਰਸਾ, ਚਾਹੇ ਪਰਮਿੰਦਰ ਸਿੰਘ ਬਰਾੜ ਹੋ ਗਏ, ਚਾਹੇ ਫਤਿਹ ਸਿੰਘ ਜੰਗ ਬਾਜਵਾ ਹੋ ਗਏ, ਚਾਹੇ ਰਾਣਾ ਸੋਢੀ ਹੋ ਗਏ, ਚਾਹੇ ਮਿਨੋਰਟੀ ਕਮਿਸ਼ਨ ਦੇ ਇਕਬਾਲ ਸਿੰਘ ਲਾਲਪੁਰਾ ਹੋ ਗਏ, ਤਰੁਣ ਚੁੱਘ ਹੋ ਗਏ ਨੇ, ਸ਼ਵੇਤ ਮਲਿਕ ਹੋ ਗਏ ਨੇ, ਸੋਮ ਪ੍ਰਕਾਸ਼ ਹੋ ਗਏ, ਹਰਦੀਪ ਸਿੰਘ ਪੁਰੀ ਹੋ ਗਏ, ਵਿਜੇ ਸਾਂਪਲਾ ਹੋ ਗਿਆ। ਯਾਰ ਕਮਾਲ ਆ, ਘੱਟੋ ਘੱਟ ਇਹਨਾਂ ਦੇ ਕਹਿ ਦਿਓ ਨਾ ਕਿ ਯਾਰ ਕਮੇਟੀ ਦੀ ਲੋੜ ਕੀ ਹੈ? ਪੂਰਾ ਹਿੰਦੁਸਤਾਨ ਦੀਆਂ ਝਾਕੀਆਂ ਆਉਣੀਆਂ ਚਾਹੀਦੀਆਂ, ਹਰ ਸਟੇਟ ਦੀ ਝਾਕੀ ਆਉਣੀ ਚਾਹੀਦੀ ਹੈ। ਜਿੰਨੇ ਸਾਡੇ ਸਟੇਟ ਆ 27 ਆ, ਇੱਕ ਤੁਸੀਂ ਚਲੋ ਜੰਮੂ ਕਸ਼ਮੀਰ ਤੋੜਤਾ, ਲਦਾਖ ਯੂਟੀ ਬਣਾਤੀ, ਉੱਥੇ ਸਾਰਿਆਂ ਦੀ ਆਉਣੀ ਚਾਹੀਦੀ। ਜਿੰਨੀਆਂ ਯੂਟੀ ਨੇ 7 ਇੱਕ ਤੇ ਜਿੰਨੇ ਸਟੇਟ ਨੇ, ਉਹਨਾਂ ਸਾਰੀਆਂ ਦੀ ਝਾਕੀ ਹੋਣੀ ਚਾਹੀਦੀ। ਤੁਹਾਨੂੰ ਇਹ ਕਰਨਾ ਕਿ ਚਿੱਠੀ ਅਸੀਂ 15 ਅਗਸਤ 26 ਆਪਣੀ ਆਪਣੀ ਝਾਕੀ ਪੇ, ਇਹਦੇ 'ਚ ਰਿਜੈਕਟ ਔਰ ਐਕਸੈਪਟ ਦਾ ਕੀ ਮਸਲਾ ਹੈਗਾ? ਤੁਸੀਂ ਕੋਈ ਜੱਜ ਬੈਠੇ ਹੋ? ਤੁਹਾਨੂੰ ਕੀ ਪਤਾ ਕਿ ਮਾਈ ਭਾਗੋ ਕੌਣ ਆ? ਜਿਹੜੇ ਤਿੰਨ ਇਹਨਾਂ ਨੇ ਥੀਮ ਦਿੱਤੇ ਪੰਜਾਬ ਸਰਕਾਰ ਨੇ, ਮਾਈ ਭਾਗੋ, ਪਰ ਕੀ ਹੈ ਹਿੰਦੁਸਤਾਨ ਦੇ ਵਿੱਚ ਕਹਿੰਦੇ, ਹਿੰਦੁਸਤਾਨ ਪੂਰੇ ਵਰਲਡ 'ਚ ਕਿ history always written by victors, ਠੀਕ ਹੈ। ਇੱਥੇ ਮਾਈ ਭਾਗੋ ਦਾ ਤਾਂ ਕਿਸੇ ਨੂੰ ਪਤਾ ਨਹੀਂ, ਪਰ ਲక్ష్ਮੀ ਬਾਈ ਦਾ ਪਤਾ। ਪਰ ਮਾਈ ਭਾਗੋ ਨੇ ਜਿਹਨੇ ਕਿੱਡੀ ਵੱਡੀ ਉਹ ਜੁਝਾਰੂ ਮਾਈ ਭਾਗੋ ਸੀ, ਇੱਕ ਔਰਤ ਸੀ, ਉਹਦਾ ਕਿਤੇ ਇਤਿਹਾਸ ਦੇ ਵਿੱਚ ਨਾਮ ਨਹੀਂ ਹੈਗਾ, ਠੀਕ ਹੈ। ਇਹ ਚੀਜ਼ਾਂ ਅਗਰ ਮਾਈ ਭਾਗੋ ਦਾ ਤੇ ਸਾਡੀਆਂ ਕਿਉਂ ਨਹੀਂ ਦੇਸ਼ ਦੀਆਂ ਕੁੜੀਆਂ ਨੂੰ ਲੱਗਦਾ ਕਿ ਮਾਈ ਭਾਗੋ ਕੌਣ ਹੈ? ਪੰਜਾਬ ਦੀ ਝਾਕੀ ਤੋਂ ਪਤਾ ਲੱਗਦਾ, ਸਾਡੀਆਂ ਸ਼ਹਾਦਤਾਂ ਤੋਂ ਪਤਾ ਲੱਗਦਾ। ਇਹ ਤਾਂ ਹਰ ਵਾਰ ਆਉਣੀ ਚਾਹੀਦੀ ਹੈ ਝਾਕੀਆਂ ਸ਼ਹਾਦਤ, ਕਿ ਜਿੱਡੀ ਵੱਡੀ ਪੰਜਾਬ ਦੀ ਸ਼ਹਾਦਤ। ਅਜੇ ਤੁਸੀਂ ਬੀਤੇ ਦਿਨ ਪ੍ਰਾਈਮ ਮਿਨਿਸਟਰ ਸਾਹਿਬ ਦੀ ਜਦੋਂ ਮਨਾਇਆ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਦਿਹਾੜਾ, ਤੁਸੀਂ ਉਹਨੂੰ ਵੀਰ ਬਾਲ ਦਿਵਸ ਦੇ ਰੂਪ ਚ ਮਨਾ ਰਹੇ ਹੋ, ਉਸ ਤੇ ਵੀ ਕਿੰਤੂ ਪਰੰਤੂ ਹੋ ਰਿਹਾ। ਪਰ ਇਹ ਹੁੰਦਾ ਕਿਉਂ? ਕਮੇਟੀ ਬਣਨ ਦੀ ਕੀ ਲੋੜ ਹੈ? ਕਮੇਟੀ ਭੰਗ ਕਰਨੀ ਚਾਹੀਦੀ ਹੈ, ਠੀਕ ਹੈ। ਜਿਹੜਾ ਉੱਥੋਂ ਦਾ ਸੈਂਟਰ ਦਾ ਇੱਕ ਡਿਪਾਰਟਮੈਂਟ ਹੈ, ਸੈਰ ਸਪਾਟਾ ਮੰਤਰਾਲਾ, ਉਹ ਚਿੱਠੀ ਕੱਢੇ ਸਾਰੇ ਸੂਬਿਆਂ ਨੂੰ ਕਿ 15 ਅਗਸਤ 26 ਜਨਵਰੀ ਝਾਕੀ ਕੱਢਣੀ, ਆਪਣੀ ਝਾਕੀ ਭੇਜੋ। ਉਹਦੇ ਰਿਜੈਕਸ਼ਨ ਦੀ ਕੀ ਹੈ? ਰਿਜੈਕਸ਼ਨ ਤੇ ਉਹ ਹੋਣੀ ਚਾਹੀਦੀ ਹੈ ਕਿ ਕੋਈ ਦੇਸ਼ ਵਿਰੋਧੀ ਤੇ ਨਹੀਂ ਮਸਲਾ ਉਹਦੇ 'ਚ ਉੱਠਿਆ ਜਾ ਰਿਹਾ ਹੈਗਾ। ਪਰ ਇਹ ਥੋੜਾ ਕਿ ਤੁਸੀਂ ਦਿੱਲੀ ਦਾ ਪੰਜਾਬ ਨੂੰ ਬਾਹਰ ਕੱਢ ਦੋਗੇ, ਠੀਕ ਹੈ। ਦਿੱਲੀ ਵਾਲੇ ਵੀ ਕੱਢਤਾ ਹੈਗਾ ਜਾਂ ਹੋਰ ਵੀ ਸਟੇਟ ਕੱਢ ਦਿੱਤੇ, ਪਰ ਮੈਂ ਕਹਿੰਦਾ ਕਿ ਹਰ ਸਟੇਟ ਹੀ ਹੋਣਾ ਚਾਹੀਦਾ। ਪਰ ਇਸ ਮਸਲੇ ਦੇ ਵਿੱਚ ਮੈਨੂੰ ਲੱਗਦਾ ਕਿ ਇਹ ਪੰਜਾਬ ਦੇ, ਇਹ ਸਿਰਫ ਇਹ ਨਹੀਂ ਕਿ aam aadmi party ਦੀ ਸਰਕਾਰ, ਇਹ 3 ਕਰੋੜ ਉਹ ਪੰਜਾਬੀਆਂ ਦਾ ਤੇ ਜਿਹੜੇ ਸਾਡੇ ਪੂਰਵਜ ਨੇ ਜਿਨ੍ਹਾਂ ਨੇ ਦੇਸ਼ ਦੀ ਕੁਰਬਾਨੀ ਵਾਸਤੇ ਸ਼ਹਾਦਤਾਂ ਪੀਤੀਆਂ ਨੇ, ਉਹਨਾਂ ਨੂੰ ਇਹ ਕਹਿੰਦੇ ਕਿ ਉਹਨਾਂ ਦੀ ਰੂਹ ਅੱਜ ਕੁਰਲਾਉਂਦੀ ਹੋਵੇਗੀ ਕਿ ਅਸੀਂ ਇਹੋ ਜਿਹੇ ਲੋਕਾਂ ਨੂੰ ਰਾਜ ਦੇ ਕੇ ਗਏ ਨੇ। ਤੁਸੀਂ ਜਿੰਨੀਆਂ ਜੇਲ੍ਹਾਂ ਕੱਟੀਆਂ ਪੰਜਾਬੀਆਂ ਨੇ ਕੱਟੀਆਂ, ਕਾਲੇ ਪਾਣੀ ਦਾ ਇਤਿਹਾਸ ਗਵਾਹ, ਦੇਸ਼ ਦੀ ਆਜ਼ਾਦੀ ਦਾ ਇਤਿਹਾਸ ਗਵਾਹ, ਤੇ ਠੀਕ ਹੈ, ਜਿਨ੍ਹਾਂ ਨੇ ਅੰਗਰੇਜ਼ਾਂ ਕੋਲ ਮਾਫੀ ਮੰਗੀ ਕਾਲੇ ਪਾਣੀ ਦੀ ਸਜ਼ਾ ਕੱਟਣ ਤੋਂ ਬਜਾਏ ਅੱਜ ਉਹ ਦੇਸ਼ ਤੇ ਰਾਜ ਕਰ ਰਹੇ ਹੈਗੇ ਨੇ। ਇਹ ਸਭ ਤੋਂ ਵੱਡਾ ਦੁਖਾਂਤ ਹੈਗਾ। ਔਰ ਮੈਨੂੰ ਲੱਗਦਾ ਕਿ ਇਹ ਜਿਹੜੀ ਲੜਾਈ ਹੈ ਜਿਹੜੀ ਭਗਵੰਤ ਮਾਨ ਸਾਹਿਬ ਨੇ ਸ਼ੁਰੂ ਕੀਤੀ, ਲੜਾਈ ਇੱਥੇ ਅੱਜ ਨਾ ਛੱਡ ਦੇਣ, ਇਹ ਪ੍ਰੈਸ ਕਾਨਫਰੰਸ ਕਰਕੇ ਨਾ ਛੱਡ ਦੇਣ, ਜਾਂ ਜਿਹੜੀ ਉਹ ਕਹਿ ਰਹੇ ਕਿ ਮੈਂ 26 ਜਨਵਰੀ ਪੂਰੇ ਪੰਜਾਬ 'ਚ ਇੱਕ ਕੀ ਪੂਰੇ ਪੰਜਾਬ 'ਚ ਝਾਕੀਆਂ ਦਿਖਾਵਾਂ, ਨਹੀਂ, ਇਹ ਲੜਾਈ ਕਿਤੇ ਨਾ ਕਿਤੇ ਇਲਜ਼ਾਮ ਹੈ, ਕਮੇਟੀ ਭੰਗ ਹੋਣੀ ਚਾਹੀਦੀ ਹੈ। ਇਹ ਲੜਾਈ ਸੁਪਰੀਮ ਕੋਰਟ ਤੱਕ ਜਾਣੀ ਚਾਹੀਦੀ ਹੈਗੀ ਆ ਕਿ ਨਹੀਂ, ਹਰ ਸਟੇਟ ਨੂੰ ਰਾਈਟ ਆ ਉਹ ਡਿਸਾਈਡ ਕਰਨਾ, ਸਟੇਟ ਡਿਸਾਈਡ ਕਰੇ ਨਾ ਝਾਕੀ। ਗਵਰਨਮੈਂਟ ਕੌਣ, ਭਾਰਤ ਸਰਕਾਰ ਕੌਣ ਹੁੰਦੀ ਡਿਸਾਈਡ ਕਰੂਗੀ? ਉਹਨਾਂ ਨੂੰ ਚਾਹੀਦਾ ਇੱਕ ਕਿ ਆਪਣੀ ਝਾਕੀ ਭੇਜੋ, that's all. ਇਸ ਤੋਂ ਬਾਅਦ ਤੁਸੀਂ ਕੌਣ ਉੱਥੇ ਬੈਠੇ ਹੋਗੇ? ਕਮਾਲ ਹੈ ਇਹਦੇ ਕੀ ਕਹਿੰਦੇ ਕਿ ਉਹ ਤਾਨਾਸ਼ਾਹੀ ਹੋ ਗਈ। ਤੁਸੀਂ ਕਰੋਗੇ ਕਿ ਅੱਜ ਪੰਜਾਬ ਬਾਹਰ, ਕੱਲ ਹੋਰ ਬਾਹਰ, ਇਹ ਬਾਹਰ, ਔਰ 20 ਸਟੇਟ ਕਿਉਂ, ਪੂਰਾ ਹਿੰਦੁਸਤਾਨ ਝਾਕੀਆਂ ਲੈ ਕੇ ਆਵੇ ਨਾ ਜੀ। ਉਹ ਕੀ ਗੱਲ, ਸਿਰਫ ਇਹ ਬੀਜੇਪੀ ਕਰਕੇ ਆਜ਼ਾਦੀ ਮਿਲੀ? ਇਤਿਹਾਸ ਦੇ ਵਿੱਚ ਇਹ ਰਿਕਾਰਡ ਆ ਕਿ ਜੇ ਦੇਸ਼ ਆਜ਼ਾਦ ਹੋਇਆ, ਉਹਦੇ ਚ ਆਰਐਸਐਸ ਦੀ ਕੋਈ ਦੇਣ ਨਹੀਂ ਹੈਗੀ।
ਪਰ ਅੱਜ ਉਹ ਕਹਿ ਰਹੇ ਕਿ ਸਾਡੇ ਤੋਂ ਵੱਡੇ ਭਗਤ ਨਹੀਂ ਹੈਗੇ, ਸਾਡੇ ਤੋਂ ਵੱਡੇ ਕੋਈ ਦੇਸ਼ ਭਗਤ ਨਹੀਂ ਹੈਗੇ, ਸਾਡੇ ਤੋਂ ਵੱਡਾ ਕੋਈ ਫਾਈਟਰ ਨਹੀਂ ਹੈਗਾ।
ਜਦੋਂ ਕਿਸੇ ਦੇ ਹੱਕ ਖੋਏ ਜਾਂਦੇ ਆ ਜਾਂ ਦਬਾਏ ਜਾਂਦੇ ਆ, ਫਿਰ ਉਹਦੀ ਕਿਤੇ ਨਾ ਕਿਤੇ ਤਾਂ ਜਿਵੇਂ ਕਹਿੰਦੇ ਨੇ ਕਿ ਸਪਰਿੰਗ ਨੂੰ ਜਿੰਨਾ ਦੱਬੋ ਓਨਾ ਉਛਲ ਕੇ ਆਉਂਦਾ। ਇਸੇ ਤਰੀਕੇ ਨਾਲ ਫਿਰ ਬਾਹਰਲੇ ਮੁਲਕਾਂ ਦੇ ਵਿੱਚ ਜਿਹੜੀ ਬਾਹਰਲੀ ਧਰਤੀ ਨੂੰ ਚੁਣਿਆ ਜਾਂਦਾ, ਫਿਰ ਉੱਥੇ ਝਾਕੀਆਂ ਫਿਰ ਜਿਹੜੀਆਂ ਪੇਸ਼ ਕੀਤੀਆਂ ਜਾਂਦੀਆਂ, ਉਹ ਪਸੰਦ ਨਹੀਂ ਆਉਂਦੀਆਂ ਇੱਥੋਂ ਦੀ ਲੀਡਰਸ਼ਿਪ ਨੂੰ, ਕਿਉਂਕਿ ਉਸ ਦੇ ਵਿੱਚ ਫਿਰ ਉਹ ਵੀ ਦਿਖਾ ਦਿੱਤਾ ਜਾਂਦਾ ਕਿ ਕਿਵੇਂ ਇੱਕ ਲੀਡਰ ਦਾ ਵੀ ਅਸੈਸੀਨੇਸ਼ਨ ਹੋ ਜਾਵੇ, ਉਹ ਝਾਕੀਆਂ ਵੀ ਫਿਰ ਦਿਖਾਉਂਦੇ ਆ, ਉਹ ਮਜਬੂਰੀ ਵਿੱਚੋਂ ਦਿਖਾਈਆਂ ਜਾਂਦੀਆਂ।
ਉਦੋਂ ਜਿਹੜੇ ਸੋ ਕਾਲਡ ਉਹਨਾਂ ਨੂੰ ਤਕਲੀਫ ਹੁੰਦੀ ਹੈ। ਜੇ ਇੰਦਰਾ ਗਾਂਧੀ ਦਾ ਕਤਲ ਹੋਇਆ, ਇੱਕ ਐਕਸ਼ਨ ਦਾ ਰਿਐਕਸ਼ਨ ਸੀ। ਅਜਿਹੇ ਹੁੰਦੇ ਰਹਿਣੇ ਨੇ, ਪਹਿਲਾਂ ਵੀ ਹੁੰਦੇ ਤੇ ਹੁਣ ਵੀ ਹੋ ਰਹੇ ਨੇ ਤੇ ਗਾਂਹ ਵੀ ਹੋਣਗੇ। ਉਹ ਇੱਕ ਐਕਸ਼ਨ ਦਾ ਰਿਐਕਸ਼ਨ ਹੁੰਦਾ। ਜੇ ਦਰਬਾਰ ਸਾਹਿਬ ਤੇ ਇੰਦਰਾ ਗਾਂਧੀ ਨਾ ਹਮਲਾ ਕਰਦੀ ਤੇ ਉਹ ਸ਼ਾਇਦ ਨਾ ਹੁੰਦਾ। ਉਹ ਤੇ ਪਿੱਛੇ ਜੇ ਜਿਹੜੇ ਸਤਪਾਲ ਮਲਿਕ ਵੀ ਬੋਲ ਗਏ ਨੇ, ਜਿਹੜੇ ਮੇਘਾਲਿਆ ਦੇ ਰਾਜਪਾਲ ਸੀ, ਜਿਹੜੇ ਇਸ ਟਾਈਮ BJP ਨੂੰ ਸਭ ਤੋਂ ਵੱਧ ਚੁੱਭਦੇ ਨੇ, ਉਹ ਕਹਿੰਦੇ ਮੈਂ ਕਿਹਾ ਸੀ ਕਿ ਇੰਦਰਾ ਗਾਂਧੀ ਤੂੰ ਗਲਤੀ ਕੀਤੀ ਹੈ। ਉਹ ਇੰਦਰਾ ਗਾਂਧੀ ਦੇ ਨਹਿਰੂ ਜਿਹੜਾ ਭਾਂਜਾ ਸੀ ਅਰੁਣ ਨਹਿਰੂ, ਉਹ ਨਹੀਂ ਮੰਨਿਆ ਹੈਗਾ। ਉਹ ਤੇ ਹੈ ਹੀ ਹੈ, ਉਹ ਤੇ ਐਕਸ਼ਨ ਦਾ ਰਿਐਕਸ਼ਨ ਆ, ਉਹਦੇ ਚ ਕੋਈ ਲੱਗਦਾ ਨਹੀਂ। ਇਦਾਂ ਦੇ ਪਹਿਲਾਂ ਵੀ ਹੋਏ ਸੀ ਤੇ ਅੱਜ ਵੀ ਹੋ ਰਹੇ ਤੇ ਗਾਂਹ ਵੀ ਹੋਣਗੇ। ਪਰ ਸਵਾਲ ਹੈ ਕਿ ਜਿਹੜੇ ਪੰਜਾਬ ਦੇ BJP ਕਹਿੰਦੇ ਨੇ, ਜਿਹੜੇ ਆਪਣੇ ਆਪ 'ਚ ਅਗਲੀ ਸਰਕਾਰ ਬਣਾ ਕੇ ਬੈਠੇ ਨੇ, ਅਸੀਂ ਪੰਜਾਬੀਆਂ ਦਾ ਦਿਲ ਜਿੱਤਣਾ, ਕਿਵੇਂ ਪੰਜਾਬੀਆਂ ਦਾ ਦਿਲ ਜਿੱਤ ਲੋਗੇ ਜੀ? ਤੁਸੀਂ ਨਾ ਉੱਥੇ ਸ਼ਹੀਦ ਊਧਮ ਸਿੰਘ ਦੀ ਝਾਕੀ ਕੱਢਣ ਦਿੱਤੀ, ਨਾ ਭਗਤ ਸਿੰਘ ਦੀ ਕੱਢਣ ਦਿੱਤੀ, ਨਾ ਲਾਲਾ ਲਾਜਪਤ ਰਾਏ ਦੀ ਤੁਹਾਨੂੰ ਮਨਜ਼ੂਰ ਹੈ, ਨਾ ਮਦਨ ਲਾਲ ਢੀਂਗਰਾ, ਨਾ ਸੁਖਦੇਵ, ਨਾ ਰਾਜਗੁਰੂ, ਨਾ ਥਾਪ ਕਿਹਦੇ ਆ? ਤੁਸੀਂ ਕੀ ਕਰਨਾ ਚਾਹੁੰਦੇ ਹੋਗੇ? ਹੁਣ ਸਵਾਲ ਇਹ ਹੈ ਕਿ ਵੀ ਹੁਣ ਉਹਦਾ ਦੇਸ਼ ਭਰ ਦੇ ਵਿੱਚ ਮੋਦੀ ਸਾਹਿਬ ਦੀਆਂ ਝਾਕੀਆਂ, ਉਹ ਸੀਐਮ ਮਾਨ ਸਾਹਿਬ ਕਹਿ ਰਹੇ ਨੇ ਕਿ ਝਾਕੀਆਂ, ਉਹਨਾਂ ਝਾਕੀਆਂ ਦਾ ਕੀ ਹੋਊਗਾ? ਮੈਨੂੰ ਇਹ ਲੱਗਦਾ ਕਿ ਪੰਜਾਬ ਦੇ ਨਾਲ ਵਿਤਕਰਾ ਇਸ ਮਸਲੇ ਦੇ ਵਿੱਚ ਕਲੀਅਰ ਕੱਟ ਆ। ਜਿਵੇਂ 1975 ਦੇ ਵਿੱਚ ਪੰਜਾਬ ਨੇ ਇੰਦਰਾ ਗਾਂਧੀ ਦੀ ਈਨ ਨਹੀਂ ਨਾ ਮੰਨੀ, ਐਮਰਜੈਂਸੀ ਨਹੀਂ ਪ੍ਰਵਾਨ ਕੀਤੀ ਹੈਗੀ। ਫਿਰ 75 ਤੋਂ ਬਾਅਦ ਤੇ ਹੁਣ ਤੱਕ ਕੀ ਕੁਝ ਹੋਇਆ ਪੰਜਾਬ ਦੇ ਨਾਲ, ਉਹ ਇਤਿਹਾਸ ਦੇ ਵਿੱਚ ਕੱਲੇ ਕੱਲੇ ਪੰਨੇ ਤੇ ਲਿਖਿਆ ਕਿ ਕਿਵੇਂ ਅੱਤਵਾਦ ਦੇ ਬੀਜ ਬੋਏ ਗਏ, ਕਿਵੇਂ ਖਾੜਕੂਵਾਦ ਬਣਾਇਆ ਕੀਤਾ ਗਿਆ, ਕਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸਿੱਖ ਸਿਆਸਤ ਵਿੱਚ ਆਏ, ਕਿਵੇਂ ਗਿਆਨੀ ਜੈਲ ਸਿੰਘ ਦਾ ਰੋਲ, ਕਿਵੇਂ ਅਕਾਲੀਆਂ ਦਾ ਰੋਲ, ਕਿਵੇਂ ਦਰਬਾਰਾ ਸਿੰਘ ਦਾ ਰੋਲ, ਕਿਵੇਂ ਇੰਦਰਾ ਗਾਂਧੀ ਦਾ ਰੋਲ, ਕਿਵੇਂ ਰਾਜੀਵ ਗਾਂਧੀ ਦਾ ਰੋਲ, ਕਿਵੇਂ ਅਰੁਣ ਨਹਿਰੂ ਦਾ ਰੋਲ, ਉਹ ਸਾਰੇ ਰੋਲ ਨੇ। ਉਹ ਲੱਗਦਾ ਹੈਗਾ ਕਿ ਜਿਹੜਾ ਉਹ ਰਾਅ ਦੇ ਚੀਫ ਰਿਟਾਇਰ ਬੜੇ ਸੀਨੀਅਰ ਆਫੀਸਰ ਜਿਹੜੇ, ਉਹਨਾਂ ਦਾ ਨਾਮ GBS Sandhu, ਉਹਨਾਂ ਦੇ ਪਿੱਛੇ ਜਿਹੜੀ ਇੱਕ ਖਾਲਿਸਤਾਨ ਇੱਕ ਸਾਜ਼ਿਸ਼ ਆ, ਉਹ ਕੱਲੇ ਕੱਲੇ ਪੰਨੇ ਦੇ ਵਿੱਚ ਲਿਖਿਆ ਕੀ ਕੁਝ ਕਰਤੂਤਾਂ ਹੋਈਆਂ ਨੇ। ਤੇ ਹੁਣ ਮੈਨੂੰ ਲੱਗਦਾ ਕਿ BJP ਜਿਹੜੀ ਸੈਂਟਰ ਦੇ ਵਿੱਚ ਬੈਠੀ ਹੈਗੀ ਆ, ਉਹ ਜਿਹੜਾ 2019 ਦੇ ਵਿੱਚ ਖੇਤੀ ਕਾਨੂੰਨ ਬਿੱਲ ਹੀ ਜਿਹੜੇ ਮੋਦੀ ਸਾਹਿਬ ਨੇ 2014 ਤੋਂ ਲੈ ਕੇ ਤੇ 7 ਸਾਲ ਤੱਕ ਕਦੀ ਜੋ ਹੁਕਮ ਕਰ ਦਿੱਤੇ, ਹੁਕਮ ਮੇਰੇ ਆਕਾ ਜੀ ਹਜੂਰ ਵਾਲਾ ਹਿੰਦੁਸਤਾਨ ਦੇ ਵਿੱਚ ਕੰਮ ਹੋਇਆ। BJP ਉਦੋਂ ਦੀ ਤੜਫੀ ਹੋਈ ਕਿ ਸਾਡੇ ਜਿਹੜੇ ਵਿਸ਼ਵ ਗੁਰੂ ਬਣ ਰਹੇ ਨੇ, ਉਹ ਵਿਸ਼ਵ ਗੁਰੂ ਨੂੰ ਪੰਜਾਬ ਨੇ ਪ੍ਰਵਾਨ ਨਹੀਂ ਕੀਤਾ, ਨਾ 2014 ਚ ਪ੍ਰਵਾਨ ਕੀਤਾ, ਜਦੋਂ ਉਹਨਾਂ ਦੇ ਅਰੁਣ ਜੇਤਲੀ ਸਾਹਿਬ ਵੀ ਹਾਰ ਗਏ, ਨਾ 2019 ਚ ਪ੍ਰਵਾਨ ਕੀਤਾ, ਨਾ 17 ਚ ਪ੍ਰਵਾਨ ਕੀਤਾ, ਨਾ 22 ਚ ਪ੍ਰਵਾਨ ਕੀਤਾ, ਤੇ ਉਲਟਾ ਜਿਹੜੇ ਤਿੰਨ ਖੇਤੀਬਾੜੀ ਕਾਨੂੰਨ ਸੀ ਸਾਨੂੰ ਰੱਦ ਕਰਨੇ ਪਏ, ਉਲਟਾ ਮਾਫੀ ਮੰਗਣੀ ਪਈ। ਉਹ ਸਾਰੇ ਗਿਣ ਗਿਣ ਕੇ ਬਦਲੇ ਲਏ ਜਾ ਰਹੇ ਨੇ। ਚਾਹੇ ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਰੋਕਣਾ ਹੈਗਾ, ਚਾਹੇ ਪੰਜਾਬ ਦੀ ਜਿਹੜੀ ਸਰਹੱਦਾਂ 15 ਕਿਲੋਮੀਟਰ ਤੋਂ ਵਧਾ ਕੇ 50 ਕਰ ਲੈਣੇ, ਚਾਹੇ ਨੈਸ਼ਨਲ ਰੂਰਲ ਹੈਲਥ ਮਿਸ਼ਨ ਦਾ ਹੋ ਗਿਆ, ਜਾਂ ਫਿਰ ਝਾਕੀਆਂ ਵਾਲਾ ਮਸਲਾ, ਕਿਤੇ ਨਾ ਕਿਤੇ ਉਹ ਖੁੰਦਕ ਆ, ਉਹ ਸੈਂਟਰ ਸਰਕਾਰ ਖੁੰਦਕ ਕੱਢ ਰਹੀ ਆ, ਜਿਹੜੀ ਉੱਥੇ ਐਂਟੀ ਪੰਜਾਬ ਔਰ ਐਂਟੀ ਸਿੱਖ ਜਿਹੜੀ ਸੋਚ ਬੈਠੀ ਹੈਗੀ ਨਾ, ਜਿਹੜੀ ਇੰਡੀਅਨ ਐਸਟੈਬਲਿਸ਼ਮੈਂਟ 'ਚ, ਭਾਰਤ ਸਰਕਾਰ ਦੇ ਵਿੱਚ। ਕਹਿਣ ਨੂੰ ਭਾਵੇਂ ਕਾਂਗਰਸ ਪਾਰਟੀ ਕਹੇ ਕਿ ਕਹਿੰਦੀ ਰਹੀ ਸੈਕੂਲਰ, ਜਾਂ ਹੁਣ ਬੀਜੇਪੀ ਕਹਿ ਰਹੀ ਸੈਕੂਲਰ, ਨਹੀਂ, ਪੰਜਾਬ ਪ੍ਰਤੀ ਇਹ ਦੋਨੇ ਪਾਰਟੀਆਂ ਕਦੀ ਸੈਕੂਲਰ ਨਹੀਂ ਰਹੀਆਂ ਹੈਗੀਆਂ। ਉਹਨਾਂ ਵਾਸਤੇ ਤੇ ਹਰ ਇੱਕ ਸੂਬਾ ਪਿਆਰਾ ਹੋਣਾ ਚਾਹੀਦਾ, ਔਰ ਸਭ ਤੋਂ ਪਿਆਰਿਆਂ ਚੋਂ ਪਿਆਰਾ ਕਿਹੜਾ ਹੋਣਾ ਚਾਹੀਦਾ? ਪੰਜਾਬ ਹੋਣਾ ਚਾਹੀਦਾ। ਜਿਸ ਪੰਜਾਬ ਕਰਕੇ ਤੁਸੀਂ ਅੱਜ ਕਹਿ ਰਹੇ ਹੋ, ਜਿਨ੍ਹਾਂ ਗੁਰੂ ਸਾਹਿਬਾਨਾਂ ਕਰਕੇ ਅੱਜ ਤੁਹਾਡਾ ਧਰਮ ਬਚਿਆ ਹੈਗਾ, ਜਿਨ੍ਹਾਂ ਗੁਰੂ ਸਾਹਿਬਾਨਾਂ ਕਰਕੇ ਤੁਸੀਂ ਅੱਜ ਕਹਿ ਰਹੇ ਕਿ ਹਿੰਦੁਸਤਾਨ ਦੇ ਵਿੱਚ ਹਿੰਦੂ ਰਹਿਣੇ ਚਾਹੀਦੇ, ਹਿੰਦੂਵਾਦ ਦੀਆਂ ਗੱਲਾਂ ਕਰ ਰਹੇ ਹੋ, ਅੱਜ ਉਸ ਪੰਜਾਬ ਨੂੰ, ਉਸ ਧਰਤੀ ਨੂੰ ਤੁਸੀਂ 26 ਜਨਵਰੀ ਤੋਂ ਮਨਫੀ ਕਰ ਰਹੇ ਹੋ। ਤੇ ਜੇ ਕੀ ਗੱਲ 26 ਜਨਵਰੀ ਦੀ ਸਾਡੀ ਇੱਕ ਝਾਕੀ ਨਹੀਂ ਨਿਕਲੂ ਜੀ, ਕੀ ਅਸੀਂ ਪੰਜਾਬ ਹਿੰਦੁਸਤਾਨ ਦੇ ਨਕਸ਼ੇ ਜਾਂ ਭਾਰਤ ਦੇ ਨਕਸ਼ੇ ਤੇ ਅਸੀਂ ਮਨਫੀ ਹੋ ਜਾਵਾਂਗੇ? ਇਹ ਜਿਹੜੇ ਗੁਰੂ ਸਾਹਿਬਾਨ ਬੀਜ ਬੋ ਕੇ ਗਏ ਨੇ ਮਾਨਵਤਾ ਦੇ, ਇਨਸਾਨੀਅਤ ਦੇ, ਉਹ ਪੰਜਾਬ ਦੇ ਵਿੱਚ ਰਹਿਣੀ ਰਹਿਣੀ ਹੈਗੀ ਆ, ਕਿਉਂਕਿ ਇਸ ਧਰਤੀ ਤੇ ਬੀਜ ਬੋਏ ਗਏ ਨੇ, ਨਾ ਅਸੀਂ ਜ਼ੁਲਮ ਕਰਦੇ ਹਾਂ ਤੇ ਨਾ ਸਹਿੰਦੇ ਹੈਗੇ ਨੇ। ਤੇ ਇਸ ਕਰਕੇ ਆ ਜਿਹੜਾ ਸੈਂਟਰ ਸਰਕਾਰ ਨੇ, ਮੋਦੀ ਸਰਕਾਰ ਨੇ ਜਿਹੜਾ ਕੀਤਾ ਹੈ, ਇਹ ਪੰਜਾਬ ਦੇ ਨਾਲ ਧੱਕਾ। ਨਾ 23 ਦੇ ਵਿੱਚ ਸਾਡੀ ਝਾਕੀ 15 ਅਗਸਤ ਨੂੰ, ਨਾ 24 ਦੇ ਵਿੱਚ, ਪਤਾ ਨਹੀਂ 25 ਦੇ ਵਿੱਚ ਹੋਣੀ ਨਹੀਂ ਹੋਣੀ। ਪਰ ਮੈਨੂੰ ਤਾਂ ਦੁੱਖ ਹੁੰਦਾ ਪੰਜਾਬ ਦੇ ਉਹਨਾਂ ਬੀਜੇਪੀ ਲੀਡਰਾਂ ਦੇ, ਜਾਂ ਜਿਹੜੇ ਬੁਲਾਰੇ ਬਣ ਕੇ ਬੈਠੇ ਹੈਗੇ ਨੇ, ਉਹ ਕਿਉਂ ਅੱਜ ਗੂੰਗੇ ਹੋ ਗਏ ਨੇ? ਕੀ ਉਹਨਾਂ ਨੂੰ ਦਿਖਿਆ ਨਹੀਂ ਹੈਗਾ ਕਿ ਪੰਜਾਬ ਦੇ ਨਾਲ ਤੱਕ ਕੀ ਹੋ? ਜਦੋਂ ਫਰਾਂਸ ਦੇ ਰਾਸ਼ਟਰਪਤੀ ਆਉਣਗੇ, ਜਦੋਂ ਦੇਖਣਗੇ ਯਾਰ ਜਿਹੜੇ ਸਿੱਖ ਨੇ ਪੂਰੇ ਵਰਲਡ ਦੇ ਵਿੱਚ ਹਰ ਪਾਰਲੀਮੈਂਟ ਦੇ ਵਿੱਚ ਬੈਠੇ, ਹਰ ਐਮਐਲਏ ਵਿਧਾਨ ਸਭਾ 'ਚ ਬੈਠੇ ਨੇ, ਹਰ ਕੁਰਸੀ ਤੇ ਉਹ ਬੈਠੇ ਨੇ, ਤੇ ਅੱਜ ਉਸ ਪੰਜਾਬ ਦੀ ਝਾਕੀ ਨਹੀਂ ਹੈਗੀ। ਸਾਡਾ ਮੁੱਲ ਘਟ ਜਾਊਗਾ? ਨਹੀਂ, ਸਾਡਾ ਮੁੱਲ ਵਧੂਗਾ, ਕਿਉਂਕਿ ਬੀਜੇਪੀ ਨੇ ਥੋੜਾ ਡਿਸਾਈਡ ਕਰਨਾ, ਕਾਂਗਰਸ ਪਾਰਟੀ ਨੇ ਥੋੜਾ ਡਿਸਾਈਡ ਕਰਨਾ ਕਿ ਪੰਜਾਬ ਕੀ ਸੀ, ਕੀ ਹੈ ਤੇ ਕੀ ਹੋਏਗਾ। ਇਹ ਡਿਸਾਈਡ ਇਹ ਤਾਂ ਕੁਦਰਤ ਨੇ ਕਰਨਾ ਹੈਗਾ। ਤੇ ਇਸ ਕਰਕੇ ਜਿਹੜੇ ਇਹ ਸਵਾਲ ਇਹ ਆ ਸਭ ਤੋਂ ਵੱਡਾ ਕਿ ਘੱਟੋ ਘੱਟ ਜਦੋਂ ਪੰਜਾਬ ਦੇ ਬੀਜੇਪੀ ਹੁਣ narendra modi ਸਾਹਿਬ ਦੀਆਂ ਝਾਕੀਆਂ ਲੈ ਕੇ ਤੁਰੇ ਫਿਰਨਗੇ ਪਿੰਡਾਂ ਦੇ ਵਿੱਚ, ਦਿਖਾਉਣਗੇ ਜੋ ਸੀਐਮ ਸਾਹਿਬ, ਉਹ ਕਿਹੜੇ ਮੂੰਹ ਨਾਲ ਵੋਟਾਂ ਮੰਗਣਗੇ? ਪੰਜਾਬ ਦੀ ਜਨਤਾ ਪੁੱਛੂਗੀ ਨਹੀਂ ਜਾਖੜ ਸਾਹਿਬ ਕੋ? ਕੈਪਟਨ ਅਮਰਿੰਦਰ ਸਿੰਘ ਚਲੋ ਕੀ ਉਹ ਤਾਂ ਘਰ ਦੇ ਵਿੱਚ ਹੁਣ ਬੰਦ ਨੇ, ਵੀ ਉਹ ਨਿੱਕ ਸਿਆਸਤ ਮਨਫੀ ਕਰ ਚੁੱਕੇ, ਆਪਣੀ ਉਹਨਾਂ ਨੇ ਧੀ ਲਾ ਦਿੱਤੀ ਬੀਜੇਪੀ ਦੇ ਨਾਲ, ਉਹ ਤਿਆਰੀ ਕਰਕੇ ਬੈਠੇ ਪਟਿਆਲੇ। ਉਹਨੂੰ ਲੋਕ ਪੁੱਛਣਗੇ ਨਹੀਂ? ਪਟਿਆਲੇ 'ਚ ਲੋਕ ਨਹੀਂ ਪੁੱਛਣਗੇ ਕਿ ਉੱਥੇ ਨਹੀਂ ਜ਼ਮੀਰ ਵਾਲੇ ਲੋਕ ਹੋਣਗੇ, ਅਣਖ ਵਾਲੇ ਲੋਕ ਉੱਥੇ ਨਹੀਂ ਬੈਠਣਗੇ? ਅਬੋਹਰ ਨਹੀਂ ਬੈਠੇ ਹੋਣਗੇ, ਕਾਦੀਆਂ ਨਹੀਂ ਬੈਠੇ ਹੋਣਗੇ, ਅੰਮ੍ਰਿਤਸਰ ਨਹੀਂ ਬੈਠੇ ਹੋਣਗੇ, ਸੋਮ ਪ੍ਰਕਾਸ਼ ਸਾਹਿਬ ਨੂੰ ਨਹੀਂ ਲੋਕੀ ਪੁੱਛਣਗੇ, ਸਾਂਪਲਾ ਸਾਹਿਬ ਨੂੰ ਨਹੀਂ ਪੁੱਛਣਗੇ, ਹਰਦੀਪ ਪੁਰੀ ਸਾਹਿਬ ਨੂੰ? ਤੇ ਇਸੇ ਕਰਕੇ ਲੋਕਾਂ ਨੇ ਕਿ ਜਦ ਤੁਸੀਂ ਪੰਜਾਬ ਦੀ ਗੱਲ ਨਹੀਂ ਕਰਨੀ ਤੇ ਤੁਸੀਂ ਹੁਣ ਫਿਰ ਸਾਨੂੰ ਝਾਕੀਆਂ ਵੀ ਤੇ ਇਹ ਆਵੇ ਜਦੋਂ ਕਿ ਉਹ ਹੁਣ ਸੀਐਮ ਸਾਹਿਬ ਦੇ ਤੇ ਮੈਨੂੰ ਲੱਗਦਾ ਕਿ ਜਿਸ ਹਿਸਾਬ ਦਾ ਦੇਸ਼ ਦੇ ਅੰਦਰ ਚੱਲ ਰਿਹਾ ਹਿਸਾਬ ਕਿਤਾਬ, ਪਤਾ ਨਹੀਂ ਇਹ ਰਾਸ਼ਟਰੀ ਗੀਤ, ਕਿਉਂਕਿ ਰਾਸ਼ਟਰੀ ਗੀਤ ਬੀਜੇਪੀ ਵਾਲੇ ਸੰਘ ਤੇ ਇਹਨੂੰ ਰਾਸ਼ਟਰੀ ਗੀਤ ਮੰਨਦੇ ਨਹੀਂ ਹੈਗੇ।
ਉਹਦੇ ਬੰਦੇ ਮਾਤਰਮ ਨੂੰ ਮੰਨਦੇ ਰਾਸ਼ਟਰੀ ਗੀਤ। ਇਹ ਤਾਂ ਕਹਿੰਦੇ ਕਿ ਅੰਗਰੇਜ਼ਾਂ ਦੀ ਸੋਭਾ ਕਰਨ ਵਾਸਤੇ ਬਣਾਇਆ ਸੀ, ਇਹ ਤਾਂ ਸੰਘ ਮੰਨਦਾ ਨਹੀਂ ਹੈਗਾ। ਤੇ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਾਸ਼ਟਰੀ ਗੀਤ ਹੀ ਬਦਲਿਆ ਜਾਵੇ। ਜਦ ਦੇਸ਼ ਦਾ ਸੰਵਿਧਾਨ ਬਦਲਿਆ ਜਾ ਰਿਹਾ, ਇਹ ਕਹਿ ਕੇ ਕਾਨੂੰਨ ਬਦਲ ਦਿੱਤੇ ਗਏ ਨੇ ਕਿ ਅੰਗਰੇਜ਼ਾਂ ਦੇ ਕਾਨੂੰਨ ਨੇ, ਪਰ ਉਹ ਤੁਸੀਂ ਉਹੀ ਹੈ, ਇਹਦਾ ਸੀ ਸਿਸਟਮ ਤੇ ਸਿਸਟਮ ਹੀ ਹੈ। ਤੇ ਲੱਗਦਾ ਕਿ ਸਾਰੇ ਆਉਣ ਵਾਲੇ ਸਮੇਂ 'ਚ ਇਹ ਨਾ ਕਿ ਰਾਸ਼ਟਰੀ ਗੀਤ ਕੋਈ ਹੋਰ ਹੀ ਬਣ ਜੇ ਹੈਗੇ ਨੇ। ਇਹ ਚੀਜ਼ਾਂ ਸਾਰੀਆਂ ਹੋਣੀਆਂ ਕਿਤੇ ਨਾ ਕਿਤੇ, ਤੇ ਇਸ ਕਰਕੇ ਉਹ ਤਾਂ ਹੀ ਤਾਂ ਕਾਂਗਰਸ ਪਾਰਟੀ ਕਹਿ ਰਹੀ ਹੈ ਕਿ ਦੇਸ਼ ਦੀ ਡੈਮੋਕ੍ਰੇਸੀ ਖਤਰੇ ਦੇ ਵਿੱਚ ਆ। ਚਾਹੇ ਉਹ ਉਹਨਾਂ ਕਿੰਨਾ ਕੀ ਡੈਮੋਕ੍ਰੇਸੀ ਸੰਭਾਲ ਕੇ ਰੱਖੀ ਸੀ, ਪਰ ਉਹ ਕਹਿਣ ਜੋਗੇ ਹੋ ਗਏ ਕਿ ਇਹ ਡੈਮੋਕ੍ਰੇਸੀ ਖਤਰੇ 'ਚ ਆ ਇੰਡੀਆ ਦੀ।
ਜੀ, ਇੱਕ ਕਾਂਗਰਸ ਨਾਲ ਜੁੜੀ ਅਗਲੀ ਖਬਰ ਦੇ ਉੱਤੇ ਜਿਹੜੀ ਚਰਚਾ ਕਰਨੀ ਹੈ ਉਹ ਹੈ ਕਿ ਪੀਏਸੀ ਦੀ ਮੀਟਿੰਗ ਤਾਂ ਲੰਮੇ ਸਮੇਂ ਚੱਲਦੀ ਰਹੀ, ਪੰਜਾਬ ਦੀ ਲੀਡਰਸ਼ਿਪ 30-35 ਲੀਡਰ ਵੀ ਉੱਥੇ ਪੁੱਜੇ, ਅੰਦਰ ਕੀ ਕੁਝ ਚੱਲਦਾ ਰਿਹਾ? ਕਿਉਂਕਿ ਬਾਹਰ ਆ ਕੇ ਤੇ ਬੜੇ ਗਿਣੇ ਤੁਲੇ ਜੇ ਮਿੱਥੇ ਜੇ ਸ਼ਬਦਾਂ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਬੋਲੇ, ਔਰ ਜਿਹੜੇ ਇੰਚਾਰਜ ਨਵੇਂ ਲਾਏ ਆ ਉਹਨਾਂ ਨੇ ਤੇ ਦੋ ਕੁ ਸ਼ਬਦ ਬੋਲੇ, ਕਹਿੰਦੇ ਹੁਣ ਰਾਜਾ ਸਾਹਿਬ ਦੱਸਣਗੇ। ਉਹਨਾਂ ਨੇ ਤਾਂ ਨਹੀਂ ਦੱਸੀ ਅੰਦਰਲੀ ਗੱਲ ਪੂਰੀ। ਪ੍ਰਤਾਪ ਸਿੰਘ ਬਾਜਵਾ ਵੀ ਪਿੱਛੇ ਜੇ ਪੈਰ ਖਿੱਚਦੇ ਸੀ ਦੱਸਣ ਲੱਗਿਆ।
ਸੰਦੀਪ, ਜਿਹੜੀ ਰਾਤ ਮੀਟਿੰਗ ਹੋਈ ਨਾ, ਉਹਦੇ ਮੀਟਿੰਗ ਦੇ ਵਿੱਚ ਹੈ ਕਿ ਸਾਰਿਆਂ ਦੀ ਰਾਏ ਪੁੱਛੇ, ਕੋਈ 2 ਮਿੰਟ ਬੋਲਿਆ, ਕੋਈ 10 ਮਿੰਟ ਬੋਲਿਆ, ਕੋਈ 5 ਮਿੰਟ ਬੋਲਿਆ, ਕੋਈ ਗੱਲਾਂ ਗੋਲ-ਮੋਲ ਕਰ ਗਿਆ। ਹੁਣ ਸਵਾਲ ਹੈ ਕਿ ਮਸਲਾ ਹੈ ਕਿ ਗੱਠਜੋੜ ਹੋਊਗਾ aam aadmi party ਦਾ ਤੇ ਕਾਂਗਰਸ ਦਾ। ਰਾਹੁਲ ਗਾਂਧੀ ਨੇ ਕਿਹਾ ਕਿ ਜਿਹੜੇ ਚਾਹੁੰਦੇ ਨਹੀਂ ਆ ਗੱਠਜੋੜ ਨਾ ਹੋਵੇ ਝਾੜੂ ਵਾਲਿਆਂ ਦੇ ਨਾਲ, ਉਹ ਹੱਥ ਖੜੇ ਕਰਨ। ਐਮਪੀ ਜਿਹੜੇ ਹਾਜ਼ਰ ਸੀ, ਇੱਕ ਸਿੱਧੂ ਸਾਹਿਬ, ਉਹਨਾਂ ਹੱਥ ਨਹੀਂ ਖੜੇ ਕੀਤੇ। ਉਹ ਕਹਿੰਦੇ ਕਿ ਉਹਦਾ ਮਤਲਬ ਹੋਣਾ ਚਾਹੀਦਾ। ਫਿਰ ਰਾਹੁਲ ਗਾਂਧੀ ਨੇ ਕਿਹਾ ਗਿਆ ਕਿ ਜਿਹੜੇ ਨਹੀਂ ਚਾਹੁੰਦੇ ਵੀ ਗੱਠਜੋੜ ਨਾ ਹੋਵੇ, ਹੈ ਨਾ, ਵੀ ਆਪ ਨਾਲ ਗੱਠਜੋੜ ਹੋਣਾ ਚਾਹੀਦਾ, ਉਹ ਕੌਣ ਨੇ? ਫਿਰ ਉਹ ਕਿਸੇ ਨੇ ਹੱਥ ਨਹੀਂ ਖੜੇ ਕੀਤੇ। ਫਿਰ ਪੁੱਛਿਆ ਕੌਣ, ਕਹਿੰਦੇ ਨੋਟਾ ਵਾਲੇ ਨੇ। ਹੁਣ ਸਵਾਲ ਹੈ ਕਿ ਕਾਂਗਰਸ ਪਾਰਟੀ ਦੇ ਬਹੁਤੀ ਜਿਹੜੀ 90% ਨਹੀਂ ਕਹਿੰਦੇ, 95% ਕਹਿੰਦੇ ਇਹ ਹੈਗਾ ਕਿ ਆਪ ਵਾਲਿਆਂ ਦੇ ਨਾਲ ਗੱਠਜੋੜ ਨਹੀਂ ਹੋਣਾ ਚਾਹੀਦਾ ਹੈਗਾ। ਜਿਹੜੇ ਇਸ ਟਾਈਮ ਐਮਪੀ ਨੇ ਨਾ ਜੀ, ਚਾਹੇ ਲੁਧਿਆਣੇ ਤੋਂ ਰਵਨੀਤ ਸਿੰਘ ਬਿੱਟੂ, ਚਾਹੇ ਅੰਮ੍ਰਿਤਸਰ ਤੋਂ ਗੁਰਜੀਤ ਸਿੰਘ ਔਜਲਾ, ਚਾਹੇ ਖਡੂਰ ਸਾਹਿਬ ਤੋਂ ਜਸਬੀਰ ਸਿੰਘ ਡਿੰਪਾ, ਚਾਹੇ ਫਤਿਹਗੜ੍ਹ ਸਾਹਿਬ ਤੋਂ ਅਮਰ ਸਿੰਘ ਜਾਂ ਫਰੀਦਕੋਟ ਤੋਂ ਮੁਹੰਮਦ ਸਦੀਕ ਸਾਹਿਬ, ਠੀਕ ਹੈ, ਇਹ 6 ਹੀ ਐਮਪੀ ਰਹਿ ਗਏ ਨੇ। ਪ੍ਰਨੀਤ ਕੌਰ ਤੇ ਨਾ ਕਾਂਗਰਸ 'ਚ ਨਾ ਬੀਜੇਪੀ 'ਚ, ਤੇ ਇੱਕ ਜਿਹੜੇ ਨਾ 8ਵੇਂ ਸੀ ਉਹ ਚੌਧਰੀ ਸੰਤੋਖ ਸਿੰਘ, ਉੱਥੇ ਤੇ ਅੱਜ ਕੱਲ੍ਹ ਆਪ ਵਾਲੇ ਆ ਗਏ ਨਾ ਜੀ ਬਾਈ ਇਲੈਕਸ਼ਨ ਦੇ ਵਿੱਚ। ਹੁਣ ਰਾਹੁਲ ਗਾਂਧੀ ਨੇ ਇਹ ਵੀ ਕਹਿ ਦਿੱਤਾ ਕਿ ਕਈ ਸਾਡੇ ਜਿਹੜੇ ਐਮਪੀ ਨੇ ਉਹ ਜ਼ਿਆਦਾ ਤੱਤੇ ਨੇ, ਉਹ ਜ਼ਿਆਦਾ ਕਾਹਲੇ ਨੇ ਕਿ ਗੱਠਜੋੜ ਹੋ ਜੇ, ਪਰ ਉੱਥੇ ਉਹ ਐਮਪੀ ਬੋਲੇ ਨਹੀਂ ਹੈਗੇ। ਜਿਹੜੇ ਸਭ ਤੋਂ ਵੱਧ ਚਾਂਗਰਾਂ ਮਾਰਦੇ ਨਾ ਗੱਠਜੋੜ ਨੂੰ ਲੈ ਕੇ, ਉਹ ਬੋਲੇ ਨਹੀਂ ਹੈਗੇ, ਕਿਉਂਕਿ ਰਾਹੁਲ ਗਾਂਧੀ ਦੇ ਸਾਹਮਣੇ ਕਿਹਨੇ ਬੋਲਣਾ ਹੈਗਾ। ਹੁਣ ਸਵਾਲ ਇਹ ਹੈ ਕਿ ਬਾਕੀ ਕਹਿੰਦੇ ਕਿ ਨਹੀਂ, ਵੀ ਨਹੀਂ ਹੋਣਾ ਚਾਹੀਦਾ ਹੈਗਾ, ਬੋਲੇ ਨਹੀਂ ਹੈਗੇ, ਖੁੱਲ੍ਹ ਕੇ ਗੱਲਾਂ ਗੋਲਮੋਲ ਕੀਤੀਆਂ ਹੈਗੀਆਂ। ਇੱਕ ਐਮਐਲਏ ਸਾਬਕਾ ਉਹ ਕੀ ਕਹਿ ਰਹੇ ਹੈਗੇ ਨੇ ਕਿ ਦੇਖੋ ਜੀ, ਪੰਜਾਬ ਦੇ ਕਾਂਗਰਸ ਪਾਰਟੀ ਦੇ ਵਰਕਰ ਤੇ ਨਹੀਂ ਚਾਹੁੰਦੇ ਵੀ ਗੱਠਜੋੜ ਹੋਵੇ, ਪਰ ਜੇ ਹਾਈ ਕਮਾਂਡ ਕਹੇਗੀ ਤੇ ਹੋ ਜਾਊਗਾ। ਹੁਣ ਸਵਾਲ ਇਹ ਕਿ ਖੁੱਲ੍ਹ ਕੇ ਬੋਲਣ ਜੋਗੇ ਵੀ ਨਹੀਂ ਹੈਗੇ, ਪਰ ਜਿਨ੍ਹਾਂ ਨੇ ਡਟ ਕੇ ਵਿਰੋਧ ਕੀਤਾ ਹੈਗਾ, ਉਹ ਜਿਹੜੇ ਪੰਜਾਬ ਦੇ ਐਮਪੀ ਮਾਈਨਸ ਕਰ ਦੋ, ਬਾਕੀਆਂ ਨੇ ਕਿਹਾ ਹੈਗਾ। ਹੁਣ ਐਮਪੀ ਕਿਉਂ ਹੱਕ ਦੇ ਵਿੱਚ ਆ? ਐਮਪੀ ਇਸ ਕਰਕੇ ਹੱਕ ਦੇ ਵਿੱਚ ਆ ਕਿ ਸਾਡੀ ਟਿਕਟ ਤੇ ਪੱਕੀ ਆ, ਤੇ ਜੇ ਗੱਠਜੋੜ ਹੋ ਜਾਊਗਾ ਤੇ ਅਸੀਂ ਜਿੱਤ ਜਾਂਗੇ। ਹੁਣ ਜਿਹੜਾ ਕਾਂਗਰਸ ਪਾਰਟੀ ਨੇ, ਰਾਹੁਲ ਗਾਂਧੀ ਦੀ ਟੀਮ ਨੇ ਸਰਵੇ ਕਰਵਾਇਆ ਨਾ, ਉਹਦੇ ਚ ਇਸ ਵੇਲੇ 6 ਦੇ 6 ਜਿਹੜੇ ਕਾਂਗਰਸੀ ਐਮਪੀ ਨੇ ਉਹ ਹਾਰਦੇ ਨੇ, ਚਾਹੇ ਉਹ ਆਪਣੇ ਰਵਨੀਤ ਸਿੰਘ ਬਿੱਟੂ ਹਾਰ ਰਹੇ ਨੇ, ਔਜਲਾ ਸਾਹਿਬ ਹਾਰੇ ਨੇ, ਡਿੰਪਾ ਸਾਹਿਬ ਹਾਰੇ ਨੇ, ਡਾਕਟਰ ਅਮਰ ਸਿੰਘ ਹਾਰੇ ਨੇ ਤੇ ਮੁਹੰਮਦ ਸਦੀਕ ਵੀ ਹਾਰੇ ਨੇ। ਹੁਣ ਮੁਹੰਮਦ ਸਦੀਕ ਨੂੰ ਟਿਕਟ ਮਿਲਣ ਦੀ ਆਸ ਨਹੀਂ ਆ, ਠੀਕ ਹੈ। ਹੁਣ ਇਹ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਇਹ ਉੱਥੇ ਚਰਚਾ ਹੋਈ ਰਾਤ, ਤੇ ਇਸ ਕਰਕੇ ਹੁਣ ਬਾਹਰ ਜਦੋਂ ਅੰਦਰ ਝਿੜਕਾਂ ਝੁੜਕਾਂ ਪਾ ਗਿਆ, ਕਹਿੰਦੇ ਬਾਹਰ ਜਾ ਕੇ ਬੋਲਿਓ ਨਾ। ਹੁਣ ਫਿਰ ਬਾਹਰ ਕੀ ਹੈ, ਇੱਕ ਉਹ ਜਿਹੜੇ ਹੈ ਨੇ ਨਵੇਂ ਜਿਹੜੇ ਦਵਿੰਦਰ ਜਾਦਵ ਸਾਹਿਬ, ਉਹਨਾਂ ਥੋੜਾ ਬਾਕੀ ਪ੍ਰਧਾਨ ਨੇ ਬੋਲਤਾ। ਹੁਣ ਰਹੀ ਗੱਲ ਨਵਜੋਤ ਸਿੰਘ ਸਿੱਧੂ ਦੀ, ਨਵਜੋਤ ਸਿੰਘ ਸਿੱਧੂ ਕਾਫੀ ਬੋਲੇ ਨੇ, 10 ਕੁ ਮਿੰਟ ਕਹਿੰਦੇ ਉਹਨਾਂ ਨੇ ਗੱਲਬਾਤ ਕੀਤੀ ਆ। ਉਹ ਕਹਿੰਦੇ ਕਿ ਦੇਖੋ, ਜੇ ਡੈਮੋਕ੍ਰੇਸੀ ਬਚਾਉਣੀ ਆ ਦੇਸ਼ ਦੇ ਅੰਦਰ ਤੇ ਫਿਰ ਸਾਨੂੰ ਗੱਠਜੋੜ ਕਰ ਲੈਣਾ ਚਾਹੀਦਾ, ਕਿਉਂਕਿ ਉਹ ਕਾਂਗਰਸ ਪਾਰਟੀ ਵੀ ਚਾਹੁੰਦੀ ਆ, ਉਹ ਖੜਗੇ ਸਾਹਿਬ ਵੀ ਚਾਹੁੰਦੇ ਨੇ, ਉਹ ਸਾਰੇ ਚਾਹੁੰਦੇ ਨੇ, ਉਹ ਰਾਹੁਲ ਗਾਂਧੀ ਵੀ ਚਾਹੁੰਦੇ, ਉਹ ਸਾਰੇ ਚਾਹੁੰਦੇ ਨੇ ਵੀ ਡੈਮੋਕ੍ਰੇਸੀ ਬਚਾਉਣੀ ਆ ਤੇ ਫਿਰ ਗੱਠਜੋੜ ਕਰਨਾ ਪਊਗਾ। ਡੈਮੋਕ੍ਰੇਸੀ ਕਿਹਦੇ ਤੋਂ ਬਚਾਉਣੀ ਆ? ਬੀਜੇਪੀ ਤੋਂ, ਤੇ ਸਾਨੂੰ ਗੱਠਜੋੜ ਕਰ ਲੈਣਾ ਚਾਹੀਦਾ। ਉਹ ਇਹ ਵੀ ਕਹਿ ਗਏ ਨੇ ਵੀ ਇੱਥੇ ਤੁਸੀਂ ਕਰੋ, ਪੰਜਾਬ 'ਚ ਮੈਂ ਏਜੰਡਾ ਕਰੂੰਗਾ, ਲਾਗੂ ਕਰੂੰਗਾ। ਹੁਣ ਸਵਾਲ ਉਹ ਕਹਿੰਦੇ ਕਿ ਕਾਂਗਰਸ ਤੇ ਤਾਂ ਹੀ ਬਚੂਗੀ ਨਾ ਕਿ ਜੇ ਡੈਮੋਕ੍ਰੇਸੀ ਬਚੇਗੀ। ਜਦ ਉਹ ਕਹਿ ਰਹੇ ਕਿ ਦੇਸ਼ ਦੇ ਉੱਪਰ ਫਿਰ ਮੋਦੀ ਸਾਹਿਬ ਦੀ ਸਰਕਾਰ ਬਣ ਗਈ ਤੇ ਫਿਰ ਤਾਂ ਖੇਡ ਹੀ ਖਤਮ ਹੋ ਗਈ ਨਾ। ਹੁਣ ਕਾਂਗਰਸ ਪਾਰਟੀ ਨੇ ਸਾਰੇ ਇੰਡੀਆ ਨੂੰ ਇਹ ਆ ਕਿ ਜੇ ਕਿਤੇ 2024 ਦੇ ਵਿੱਚ ਰਿਪੀਟ ਕਰ ਗਏ ਬੀਜੇਪੀ ਤੇ ਫਿਰ ਇੰਡੀਆ ਦਾ ਜਿਹੜਾ ਸਿਸਟਮ ਉਹ ਤਹਿਸ ਨਹਿਸ ਹੋ ਜਾਊਗਾ, ਜਿਸ ਹਿਸਾਬ ਨਾਲ ਬੀਜੇਪੀ ਚੱਲ ਰਹੀ ਹੈ, ਜਿਸ ਹਿਸਾਬ ਨਾਲ ਬੀਜੇਪੀ ਖੇਡਾਂ ਖੇਡ ਰਹੀ ਆ। ਉਹ ਕਹਿੰਦੇ ਕਿ ਡੈਮੋਕ੍ਰੇਸੀ ਬਚੇਗੀ ਤੇ ਤਾਂ ਪੰਜਾਬ ਦੇ ਵਿੱਚ ਕਾਂਗਰਸ ਬਚੇਗੀ ਨਾ, ਤੇ ਜੇ ਡੈਮੋਕ੍ਰੇਸੀ ਨਾ ਬਚੀ ਤਾਂ ਫਿਰ ਪੂਰੇ ਹਿੰਦੁਸਤਾਨ ਦੇ ਵਿੱਚ ਕਾਂਗਰਸ ਪਾਰਟੀ ਕਿਵੇਂ ਬਚ ਜੂਗੀ? ਦੂਜੇ ਪਾਸੇ ਜਿਹੜੇ ਹੋਰ ਕਾਂਗਰਸ ਪਾਰਟੀ ਦੇ ਲੀਡਰ ਸੀ, ਉਹ ਕੀ ਕਹਿੰਦੇ ਹੈਗੇ ਨੇ ਕਿ ਜੇ ਵਰਕਰ ਬਚੂਗਾ ਤੇ ਡੈਮੋਕ੍ਰੇਸੀ ਬਚੂਗੀ ਨਾ, ਜੇ ਵਰਕਰ ਬਚੂਗਾ ਤੇ ਕਾਂਗਰਸ ਬਚੂਗੀ, ਤੇ ਪਹਿਲਾਂ ਵਰਕਰ ਬਚਾਉਣ ਦੀ ਲੋੜ ਆ ਨਾ। ਤੇ ਜੇ ਇਹ ਵਰਕਰ ਨੂੰ ਖਫਾ ਕਰ ਲਿਆ ਜਾਂ ਵਰਕਰ ਸਾਡੇ ਤੋਂ ਖਫਾ ਹੋ ਗਿਆ ਜਾਂ ਉਹਨਾਂ 'ਚ ਨਿਰਾਸ਼ਾ ਦਾ ਆਲਮ ਆ ਗਿਆ ਜਾਂ ਉਹ ਸਾਡੇ ਤੋਂ ਨਾਰਾਜ਼ ਹੋ ਜੂਗੀ, ਤੇ ਫਿਰ ਡੈਮੋਕ੍ਰੇਸੀ ਕੀ ਕਰਨੀ ਹੈ? ਫਿਰ ਡੈਮੋਕ੍ਰੇਸੀ ਚੱਟਣੀ ਜੇ ਘਰੋਂ 'ਚ ਵਰਕਰ ਨਾ ਨਿਕਲਿਆ। ਕਿਉਂਕਿ ਸਵਾਲ ਹੈ ਕਿ ਉਹਨਾਂ ਕਹਿ ਦਿੱਤਾ ਕਿ 22 ਮਹੀਨੇ 'ਚ ਸਾਨੂੰ ਕੁੱਟਿਆ ਬਹੁਤ ਹੈ ਭਗਵੰਤ ਮਾਨ ਸਾਹਿਬ ਨੇ। ਹੁਣ ਕੁੱਟ ਖਾ ਕੇ ਫਿਰ ਅਸੀਂ ਜਾਂ ਉਹਨਾਂ ਦੇ ਕੁੱਛੜ ਚੁੱਕ ਬਿਠਾ ਲਿਆ ਜਾਂ ਅਸੀਂ ਉਹਨਾਂ ਦੇ ਕੁੱਛੜ ਚੁੱਕ ਅਸੀਂ ਚੱਕ ਲਈ ਉਹਨਾਂ, ਇਹ ਤਾਂ ਗੱਲ ਬਣਨੀ ਨਹੀਂ ਹੈਗੀ। ਹੁਣ ਅੱਧੇ ਕਾਂਗਰਸੀ ਇਸ ਕਰਕੇ ਡਰ ਕੇ ਵੀ ਜੇ ਭਗਵੰਤ ਮਾਨ ਸਾਹਿਬ ਸਾਨੂੰ ਕੁੱਟ ਵੀ ਰਹੇ ਨੇ, ਇੱਕ ਤੇ ਸਾਡੇ ਪਿੱਛੇ ਵਿਜੀਲੈਂਸ ਲੱਗੀ ਆ, ਤੇ ਕਾਂਗਰਸੀ ਅੱਧੇ ਇਸ ਕਰਕੇ ਡਰੇ ਨੇ ਕਿ ਇੱਕ ਪਾਸੇ ਵਿਜੀਲੈਂਸ ਲੱਗ ਗਈ, ਦੂਜੇ ਪਾਸੇ ਈਡੀ ਨੇ ਆ ਜਾਣਾ, ਤੇ ਫਿਰ ਤੇ ਫਸੇ ਹੀ ਫਸੇ ਨੇ। ਇੱਧਰ ਭਗਵੰਤ ਮਾਨ ਨੇ ਨਹੀਂ ਜਾਨ ਛੱਡਣੀ, ਉੱਧਰ ਮੋਦੀ ਸਾਹਿਬ ਨੇ ਨਹੀਂ ਜਾਨ ਛੱਡਣੀ ਹੈਗੀ, ਉਹ ਇਸ ਕਰਕੇ ਵੀ ਡਰੇ ਹੋਏ ਨੇ। ਹੁਣ ਇਹ ਸਭ ਤੋਂ ਵੱਡੀ ਕਾਂਗਰਸ ਪਾਰਟੀ ਵਾਸਤੇ ਬਿਪਤਾ। ਹੁਣ ਹੋ ਸਕਦਾ ਕਿ ਤਿੰਨ ਸੂਬਿਆਂ ਨੂੰ ਬਾਹਰ ਕੱਢ ਦੇਣ ਗੱਠਜੋੜ ਦੇ ਵਿੱਚੋਂ, ਪੰਜਾਬ, ਕੇਰਲਾ ਤੇ ਬੰਗਾਲ। ਹੋ ਸਕਦਾ ਕਿ ਬਾਕੀ ਸੂਬਿਆਂ ਦੇ ਵਿੱਚ ਗੱਠਜੋੜ ਹੋ ਜੇ, ਪਰ ਉਹ ਚਰਚਾ ਤੇ ਵੀ ਕਿ ਰਾਹੁਲ ਗਾਂਧੀ ਸਾਹਿਬ ਕਹਿੰਦੇ ਹੈਗੇ ਨੇ ਕਿ ਜਿਹੜੇ ਕਾਂਗਰਸੀਆਂ ਦੇ ਨਾਲ ਆਪਣੀ ਗੱਲਬਾਤ ਹੋਈ ਹੈ, ਉਹ ਕਹਿੰਦੇ ਪਹਿਲਾਂ ਤੇ ਲਾਗੇ ਨਹੀਂ ਸੀ ਲੱਗਣ ਦਿੰਦੇ ਝਾੜੂ ਵਾਲੇ, ਤੇ ਹੁਣ ਸਾਡੇ ਪਿੱਛੇ ਪਿੱਛੇ ਤੁਰੇ ਫਿਰਦੇ ਹੈਗੇ ਨੇ। ਕਿਉਂ? ਸੋ ਹੁਣ ਕਿ ਕੇਜਰੀਵਾਲ ਬੜੇ ਟਾਈਟ ਹੋਏ ਪਏ ਨੇ, ਸੰਜੇ ਸਿੰਘ ਨੂੰ ਨਹੀਂ ਜ਼ਮਾਨਤ ਮਿਲਦੀ, ਮਨੀਸ਼ ਸਿਸੋਦੀਆ ਨੂੰ ਨਹੀਂ ਮਿਲਦੀ, 12-13 ਹੋਰ ਛੋਟੇ ਮੋਟੇ ਉਹਨਾਂ ਦੇ ਲੀਡਰ ਨੇ, ਔਰ ਵੱਡਾ ਇਹ ਕੇਜਰੀਵਾਲ ਸਾਹਿਬ।
ਪਤਾ ਲੱਗਿਆ।
ਜਿੱਦਣ ਕੇਜਰੀਵਾਲ ਸਾਹਿਬ ਨੂੰ ਹੀ ਫੜ ਲਿਆ ਫਿਰ ਤੇ ਖਤਮ ਹੋ ਜੂਗੀ ਗੱਲ ਨਾ। ਫਿਰ ਤੇ ਸਿਆਣੇ ਕਹਿੰਦੇ ਨਾ ਕਿ ਜੇ ਝੋਟਾ ਮਰ ਜਾਏ ਜੂੰ ਆਪੇ ਮਰ ਜਾਂਦੀਆਂ। ਹੁਣ ਉਹ ਵੀ ਡਰ ਹੈ ਤੇ ਇਸ ਕਰਕੇ ਉਹ ਨਾਲ ਜੱਫੀਆਂ ਪਾਉਣ ਨੂੰ ਫਿਰਦੇ ਹੈਗੇ ਨੇ। ਇਸ ਕਰਕੇ ਉਹਨਾਂ ਨਾਲ ਮਮਤਾ ਬੈਨਰਜੀ ਨੂੰ ਰੱਖਿਆ ਕਿ ਖੜਗੇ ਸਾਹਿਬ ਦਾ ਨਾਮ ਲੈ ਲਓ, ਰਾਹੁਲ ਗਾਂਧੀ ਦਾ ਨਾਮ ਨਹੀਂ ਲੈ ਰਹੇ ਹਨਾ, ਕਿਉਂਕਿ ਇਸ ਟਾਈਮ ਪ੍ਰਧਾਨ ਤੇ ਖੜਗੇ ਸਾਹਿਬ ਹੀ ਆ। ਪਰ ਸਾਰਿਆਂ ਨੂੰ ਪਤਾ ਕਿ ਜਦੋਂ ਇਲੈਕਸ਼ਨ ਜੇ ਮੰਨ ਲਓ ਗੱਠਜੋੜ ਹੁੰਦੀ ਤੇ ਕੌਣ ਕੀ ਬਣੂਗਾ ਉਹ ਸਾਰਿਆਂ ਨੂੰ ਦਿਖਦਾ ਹੈਗਾ, ਉਦੋਂ ਖੜਗੇ ਸਾਹਿਬ ਦਾ ਤੇ ਪੱਟੀ ਪੋਚੀ ਜਾਊਗੀ। ਹੁਣ ਇਹ ਸਵਾਲ ਹੈ, ਇਹ ਮਸਲਾ ਹੈਗਾ ਕਿ ਕਾਂਗਰਸ ਪਾਰਟੀ ਦੇ 90% ਨਹੀਂ 99% ਕਹਿ ਲਓ ਐਮਪੀ ਉਹ ਨੇ ਜਿਨ੍ਹਾਂ ਨੂੰ ਕਹਿੰਦੇ ਰਾਹੁਲ ਗਾਂਧੀ ਨੂੰ ਇਕੱਲੇ ਇਕੱਲੇ ਪਤਾ ਵੀ ਕੌਣ ਕਿਹੜੇ ਸੀਐਮ ਦਾ ਕਿਹੜਾ ਜ਼ਿਆਦਾ ਯਾਰ ਨੇ।
ਉਹ ਤਾਂ ਪੰਜਾਬ ਦੇ ਬਾਕੀ ਲੀਡਰਾਂ ਨੇ ਵੀ ਫੀਡਬੈਕ ਦੇ ਦਿੱਤੀ ਹੋਣੀ ਹੈ ਰਾਹੁਲ ਗਾਂਧੀ ਨੂੰ, ਕੌਣ ਕਿੱਥੇ ਕੀ ਗੱਲਾਂ ਕਰਦਾ।
ਇਹ ਦੇਣ ਨਾ ਨਾ ਦੇਣ, ਉਹਦੇ ਆਪਣੇ ਤੇ ਬੰਦੇ ਇੱਥੇ ਬਥੇਰੇ ਹੈਗੇ ਨੇ ਜੀ। ਐਵੇਂ ਤੇ ਨਹੀਂ ਯਾਰ ਉਸ ਟੱਬਰ ਨੇ ਰਾਜ ਕੀਤਾ ਹਿੰਦੁਸਤਾਨ ਦੇ ਵਿੱਚ, ਇਹਨਾਂ ਤੇ ਤਾਂ ਨਹੀਂ ਬੈਠੇ ਹੋਣਗੇ ਨਾ। ਪ੍ਰਤਾਪ ਸਿੰਘ ਬਾਜਵਾ ਜਾਂ ਸੁੱਖੀ ਰੰਧਾਵਾ ਜਾਂ ਰਾਜਾ ਵੜਿੰਗ ਤੇ ਤਾਂ ਨਹੀਂ ਬੈਠਾ ਰਾਹੁਲ ਗਾਂਧੀ, ਜਾਂ ਹੋਰਾਂ ਤੇ ਨਹੀਂ ਬੈਠਾ। ਐਵੇਂ ਤੇ ਉਹਨਾਂ ਦੀ ਪਹਿਲਾਂ ਨਾਨੇ ਨੇ, ਫਿਰ ਦਾਦੀ ਨੇ, ਫਿਰ ਭਾਪੇ ਨੇ ਇੰਨਾ ਰਾਜ ਕੀਤਾ। ਉਹ ਤੇ ਉਹਨਾਂ ਦੇ ਹਰ ਸਟੇਟ ਦੇ ਵਿੱਚ ਨੈਟਵਰਕ ਹੈ ਨਾ ਜੀ। ਤੇ ਇਸ ਕਰਕੇ ਉਹ ਹੁਣ ਸਵਾਲ ਇਹ ਸਭ ਤੋਂ ਵੱਡਾ ਇਹ ਵਾਲਾ ਮਸਲਾ ਹੋਇਆ ਕਿ ਕਾਂਗਰਸ ਪਾਰਟੀ ਦੇ ਸਮੁੱਚੇ ਰੂਪ ਚ ਕਹਿ ਆਈ ਹੈ ਕਿ ਗੱਠਜੋੜ ਨਾ ਕਰੋ। ਹੁਣ ਉਹਨਾਂ ਨੇ ਦੇਖਣਾ ਹੈਗਾ ਕਿ ਕਾਂਗਰਸ ਪਾਰਟੀ ਦੀ ਜ਼ਿਆਦਾ ਮਜਬੂਰੀ ਹੈ ਜਾਂ ਫਿਰ aam aadmi party ਦੀ ਮਜਬੂਰੀ ਬਣ ਗਈ। ਪਰ ਜੇ ਉਹ ਕਰਕੇ ਲਾਰਜ ਕੰਟੈਸਟ ਦੇ ਨਾਲ ਦੇਖਿਆ ਜਾਵੇ ਫਿਰ ਆ ਕੇ ਗੱਠਜੋੜ ਹੋਣਾ ਲਾਜ਼ਮੀ ਆ। ਹੁਣ ਜੇ ਗੱਠਜੋੜ ਲਾਜ਼ਮੀ ਹੋ ਗਿਆ, ਜੇ ਲੋੜ ਬਣ ਗਈ, ਜੇ ਬੀਜੇਪੀ ਨੂੰ ਰੋਕਣਾ 24 ਦੇ ਵਿੱਚ, ਤੇ ਫਿਰ ਤਾਂ ਤੁਹਾਨੂੰ ਇਹੀ ਆ ਵੀ ਗੱਠਜੋੜ ਮੰਨਣਾ ਪਊਗਾ। ਫਿਰ ਤਾਂ 7-7 ਸੀਟਾਂ ਹੋਣਗੀਆਂ, ਠੀਕ ਹੈ। ਫਿਰ ਤਾਂ 13 ਪੰਜਾਬ ਦੀਆਂ, ਇੱਕ 14ਵੀਂ ਚੰਡੀਗੜ੍ਹ, 7-7 ਤੇ ਲੜੂਗੀ ਕਾਂਗਰਸ, 7 ਤੇ ਲੜਨਗੇ ਝਾੜੂ ਵਾਲੇ। ਪਰ ਉਹ ਕਹਿੰਦੇ ਕਿ ਜੇ ਇਹ ਹੋ ਗਿਆ ਤੇ ਫਿਰ ਸਾਡਾ ਪੰਜਾਬ 'ਚ ਬਹੁਤ ਜ਼ਿਆਦਾ ਨੁਕਸਾਨ ਹੋ ਜਾਊਗਾ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਵਿੱਚ ਇਹ ਦੋ ਅਹਿਮ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਹੈ। ਤੁਸੀਂ ਕੀ ਸੋਚਦੇ ਸਮਝਦੇ ਹੋ? ਆਪਣੀ ਰਾਏ ਵੀ ਸਾਂਝੀ ਕਰ ਸਕਦੇ ਹੋ, ਸੁਝਾਅ ਵੀ ਦੇ ਸਕਦੇ ਹੋ। ਫਿਲਹਾਲ ਬਣੇ ਰਹੋ ABC Punjab ਦੇ ਨਾਲ।